ਮੈਂ ਬਲਜਿੰਦਰ ਨਸਰਾਲੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਰਦੂ ਦੇ ਇੱਕ ਮਸ਼ਹੂਰ ਨਾਵਲ Alla Meean Da Karkhana। ਇਹ ਨਾਵਲ ਉਰਦੂ ਦੇ ਨਾਵਲਕਾਰ ਮੁਹਸਿਨ ਖਾਨ ਦੁਆਰਾ ਲਿਖਿਆ ਗਿਆ। ਮੁਹਸਿਨ ਖਾਨ ਲਖਨਊ ਦਾ ਰਹਿਣ ਵਾਲਾ ਤੇ ਇਹ ਨਾਵਲ ਹੁਣੇ-ਹੁਣੇ ਛਪਿਆ ਹਿੰਦੀ ਦੇ ਵਿੱਚ ਅਨੁਵਾਦ ਹੋ ਕੇ, ਤੇ ਇਹਨੂੰ ਮੇਰੇ ਪਬਲਿਸ਼ਰ ਰਾਜ ਕਮਲ ਨੇ ਛਾਪਿਆ। ਰੇਖਤਾ ਪਬਲੀਕੇਸ਼ਨ ਦੇ ਨਾਲ ਇਹਨਾਂ ਦੀ ਸਾਂਝੀ ਇਹ ਪੇਸ਼ਕਾਰੀ ਹੈ। ਇਸ ਨਾਵਲ ਨੂੰ ਪੰਦਰਾਂ ਲੱਖ ਰੁਪਏ ਦਾ ਇੱਕ ਇਨਾਮ ਮਿਲ ਕੇ ਹਟਿਆ। ਮੈਂ ਜਦੋਂ ਇਹ ਨਾਵਲ ਪੜ੍ਹਨਾ ਸ਼ੁਰੂ ਕੀਤਾ, ਹਾਲਾਂਕਿ ਇਨਾਮ ਦੇ ਬਾਰੇ ਮੈਨੂੰ ਪਤਾ ਕਈ ਵਾਰ ਮਾੜੀਆਂ ਕਿਤਾਬਾਂ ਨੂੰ ਵੀ ਇਨਾਮ ਮਿਲ ਜਾਂਦੇ ਨੇ, ਪਰ ਕਦੇ-ਕਦੇ ਚੰਗੀ ਕਿਤਾਬ ਨੂੰ ਵੀ ਮਿਲ ਜਾਂਦਾ, ਬਹੁਤੀ ਵਾਰ ਮਾੜੀਆਂ ਨੂੰ ਮਿਲਦੇ ਨੇ। ਤੇ ਮੈਂ ਜਦੋਂ ਇਹ ਨਾਵਲ ਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਪਹਿਲਾਂ ਪਹਿਲਾਂ ਮੈਨੂੰ ਇਹ ਲੱਗਿਆ ਕਿ ਇਹ ਬੱਚਿਆਂ ਬਾਰੇ ਲਿਖਿਆ ਗਿਆ ਨਾਵਲ ਹੈ, ਕਿਉਂਕਿ ਇੱਕ ਬੱਚੇ ਦੀ ਕਹਾਣੀ ਆ। ਬੱਚੇ ਦਾ ਨਾਮ ਹੈ ਜਿਬਰਾਨ। ਜਿਬਰਾਨ, ਜਿਵੇਂ ਉਹਦੇ ਨਾਂ ਤੋਂ ਹੀ ਪਤਾ ਲੱਗਦਾ ਕਿ ਮੁਸਲਮਾਨ ਲੜਕਾ ਹੈ। ਉਹਦੀ ਭੈਣ ਨੁਸਰਤ ਉਹਦੇ ਨਾਲ ਪੜ੍ਹਨ ਜਾਂਦੀ ਹੈ। ਦੋਵੇਂ ਇਕੱਠੇ ਭੈਣ ਭਰਾ ਖੇਡਦੇ ਨੇ, ਪੜ੍ਹਦੇ ਨੇ। ਤੇ ਉਹਨਾਂ ਦਾ ਪਿਤਾ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਤੇ ਅੰਮੀ ਉਹਨਾਂ ਦੀ ਜਿਹੜੀ ਮਾਂ ਹੈ, ਉਹ ਪਾਕਿਸਤਾਨ ਤੋਂ ਵਿਆਹ ਕੇ ਲਿਆਂਦੀ ਹੋਈ ਇੱਕ ਘਰੇਲੂ ਔਰਤ ਹੈ, ਜਿਹੜੀ ਬੜੀ ਸ਼ਰੀਫ ਔਰਤ ਹੈ, ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੀ ਹੈ। ਤੇ ਉਹਦਾ ਜਿਹੜਾ ਬਾਪ ਹੈ ਵਲੀਦ, ਉਹ ਦੁਕਾਨਦਾਰ ਹੈ ਤੇ ਦੁਕਾਨ ਦੇ ਨਾਲ ਨਾਲ ਉਹ ਧਾਰਮਿਕ ਕੰਮਾਂ ਦੇ ਵਿੱਚ ਵੀ ਕਾਫੀ ਹਿੱਸਾ ਲੈਂਦਾ। ਮੁਸਲਮਾਨਾਂ ਦੇ ਵਿੱਚ ਜਮਾਇਤ ਜਾਂ ਜਮਾਤ ਨਾਂ ਦੀ ਸੰਸਥਾਵਾਂ ਬਣੀਆਂ ਹੁੰਦੀਆਂ ਨੇ ਅਕਸਰ, ਜਿਹੜੀਆਂ ਆਪਣੇ ਧਰਮ ਦੇ ਵਾਸਤੇ ਕੰਮ ਕਰਦੀਆਂ ਨੇ। ਤੇ ਵਲੀਦ ਵੀ ਉਸ ਤਰ੍ਹਾਂ ਦਾ ਹੀ ਬੰਦਾ ਹੈ ਜਿਹੜਾ ਇਹ ਸਮਝਦਾ ਕਿ ਬੰਦੇ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਨੇ ਉਹ ਧਾਰਮਿਕ ਕਰਨੇ ਚਾਹੀਦੇ ਨੇ, ਦੁਨਿਆਵੀ ਕੰਮਾਂ ਤੋਂ ਬਚਣਾ ਚਾਹੀਦਾ। ਤੇ ਉਹ ਆਪਣੇ ਬੱਚਿਆਂ ਨੂੰ ਵੀ ਸਕੂਲ ਪੜ੍ਹਨ ਨਹੀਂ ਭੇਜਦਾ ਹੈਗਾ, ਉਹ ਮਦਰਸੇ ਦੇ ਵਿੱਚ ਪੜ੍ਹਨ ਜਾਂਦੇ ਨੇ। ਤੇ ਵਲੀਦ ਉਹਨਾਂ ਲੋਕਾਂ ਨੂੰ ਬੁਰਾ ਮੰਨਦਾ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਯਾਨੀ ਦੁਨਿਆਵੀ ਸਕੂਲਾਂ 'ਚ ਪੜ੍ਹਾਉਂਦੇ ਨੇ, ਜਿੱਥੇ ਦੁਨਿਆਵੀ ਪੜ੍ਹਾਈ ਹੁੰਦੀ ਹੈ, ਜਿੱਥੇ ਧਰਮ ਦੀ ਪੜ੍ਹਾਈ ਨਹੀਂ ਹੁੰਦੀ ਹੈਗੀ। ਤਾਂ ਮੈਂ ਜਦੋਂ ਨਾਵਲ ਪੜ੍ਹ ਰਿਹਾ ਸੀ, ਪਹਿਲਾਂ ਪਹਿਲਾਂ ਮੈਨੂੰ ਲੱਗਿਆ ਕਿ ਬੱਚਿਆਂ ਦਾ ਨਾਵਲ ਹੈ ਤੇ ਬੜਾ ਸਾਦਾ ਜਿਹਾ ਨਾਵਲ ਹੈ। ਪਹਿਲੇ ਕੁਝ ਪੇਜਾਂ ਦੇ ਵਿੱਚ ਬੜੀ ਸਾਦੀ ਜਿਹੀ ਕਹਾਣੀ ਹੈ, ਨਿੱਕੇ ਨਿੱਕੇ ਵੇਰਵੇ ਨੇ, ਤੇ ਮੈਂ ਉਕਤਾ ਵੀ ਜਾਂਦਾ ਸੀ। ਪਰ ਫਿਰ ਮੈਨੂੰ ਲੱਗਿਆ ਕਿ ਬੱਚੇ ਦੀ ਮਾਨਸਿਕਤਾ ਨੂੰ ਪੇਸ਼ ਕਰਨ ਵਾਲਾ ਬੜਾ ਜ਼ਰੂਰੀ ਨਾਵਲ ਹੈ, ਕਿਉਂਕਿ ਵਿਸ਼ਵ ਸਾਹਿਤ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ ਤੁਹਾਨੂੰ ਬੱਚਿਆਂ ਬਾਰੇ ਲਿਖੇ ਗਏ ਨਾਵਲ ਬਹੁਤ ਘੱਟ ਮਿਲਣਗੇ। ਤੁਸੀਂ ਇਹ ਨਾਵਲ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਸਕਦੇ ਹੋ, ਪਰ ਇਹਨੂੰ ਵੱਡੇ ਵੀ ਪੜ੍ਹ ਸਕਦੇ ਨੇ। ਤਾਂ ਵਲੀਦ ਆ ਜਿਹੜਾ, ਕਿਉਂਕਿ ਵੱਡਾ ਹੀ ਹੈ ਤੇ ਉਹ ਆਪਣੇ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣੀ ਚਾਹੁੰਦਾ ਹੈ ਤੇ ਸਕੂਲ ਜਾਣ ਤੋਂ ਮਨਾ ਕਰਦਾ। ਤਾਂ ਨਾਵਲ ਦੇ ਵਿੱਚ ਹੀ ਦੇਖਦੇ ਹਾਂ ਕਿ ਉਹਦੇ ਦੋਨੇ ਬੱਚੇ, ਜਿਬਰਾਨ ਤੇ ਉਹਦੀ ਭੈਣ ਨੁਸਰਤ, ਦੋਵੇਂ ਜਾਣੇ ਜਾਂਦੇ ਨੇ ਮਸਜਿਦ ਦੇ ਵਿੱਚ ਪੜ੍ਹਨ ਵਾਸਤੇ, ਮਦਰਸੇ ਦੇ ਵਿੱਚ ਪੜ੍ਹਨ ਵਾਸਤੇ, ਜਿੱਥੇ ਇੱਕ ਮੌਲਵੀ ਹੈ ਜਿਹੜਾ ਉਹਨਾਂ ਨੂੰ ਸਿੱਖਿਆ ਦਿੰਦਾ। ਸਿੱਖਿਆ ਕੀ ਹੈ? ਕੁਰਾਨ ਕਿਵੇਂ ਪੜ੍ਹਨੀ ਹੈ, ਤੁਸੀਂ ਦੁਆਵਾਂ ਕਿਵੇਂ ਪੜ੍ਹਨੀਆਂ ਨੇ, ਸੁਬਾਹ, ਸਵੇਰ, ਦੁਪਹਿਰ, ਸਫ਼ਰ ਦੀਆਂ ਦੁਆਵਾਂ, ਰੋਟੀ ਖਾਣ ਵੇਲੇ ਦੀ ਦੁਆ, ਹਰ ਤਰ੍ਹਾਂ ਦੀ ਦੁਆ ਜਿਹੜੀ ਹੈਗੀ ਆ ਉਹ ਪਾਠਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੜ੍ਹਾਈ ਜਾਂਦੀ ਆ। ਤੇ ਤੁਹਾਨੂੰ ਮੁਸਲਿਮ ਧਰਮ ਦੇ ਬਾਰੇ 'ਚ ਕਈ ਬਰੀਕੀਆਂ ਪਤਾ ਲੱਗਦੀਆਂ ਨੇ ਕਿ ਕਿੰਨੀ ਹਰ ਚੀਜ਼ ਦੀ ਦੁਆ ਇਹਨਾਂ ਦੇ ਧਰਮ ਦੇ ਵਿੱਚ ਹੈਗੀ ਆ। ਤੇ ਜਿਹੜੇ ਲੋਕ ਮਦਰਸੇ ਜਾ ਕੇ ਪੜ੍ਹਦੇ ਨੇ ਉਹ ਇਸ ਤਰ੍ਹਾਂ ਦੀ ਸਿੱਖਿਆ ਹਾਸਲ ਕਰਦੇ ਨੇ, ਉਹਨਾਂ ਨੂੰ ਧਰਮ ਤੋਂ ਬਿਨਾਂ ਹੋਰ ਕੋਈ ਸਿੱਖਿਆ ਨਹੀਂ ਮਿਲਦੀ ਹੈਗੀ।
ਤਾਂ ਜਦੋਂ ਉਹ ਬੱਚੇ ਪੜ੍ਹਨ ਜਾਂਦੇ ਨੇ, ਰਸਤੇ ਦੇ ਵਿੱਚ ਉਹਨਾਂ ਦੇ ਚਾਚੇ ਚਾਚੀ ਦਾ ਘਰ ਆਉਂਦਾ, ਜਿੱਥੇ ਉਹਨਾਂ ਦੀ ਦਾਦੀ ਵੀ ਰਹਿੰਦੀ ਆ। ਤਾਂ ਉਹਨਾਂ ਦੇ ਮਾਂ-ਬਾਪ ਵੱਲੋਂ, ਜਾਣੀ ਵਲੀਦ ਵੱਲੋਂ ਇਹ ਗੱਲ ਦੀ ਮਨਾਹੀ ਕੀਤੀ ਗਈ ਆ ਕਿ ਤੁਸੀਂ ਆਪਣੇ ਦਾਦੀ ਨੂੰ ਮਿਲਣ ਨਹੀਂ ਜਾਣਾ, ਆਪਦੇ ਚਾਚੇ ਚਾਚੀ ਨੂੰ ਮਿਲਣ ਨਹੀਂ ਜਾਣਾ ਹੈਗਾ। ਪਰ ਉਹ ਕਦੇ-ਕਦੇ ਚੋਰੀ-ਚੋਰੀ ਚਲੇ ਜਾਂਦੇ ਨੇ। ਜਦੋਂ ਜਾਂਦੇ ਨੇ ਤਾਂ ਦਾਦੀ ਜਾਂ ਉਹਦਾ ਚਾਚਾ ਉਹਨਾਂ ਨੂੰ ਕੁਝ ਨਾ ਕੁਝ ਖਾਣ ਨੂੰ ਦਿੰਦਾ। ਚਾਚਾ ਕਿਉਂਕਿ ਗੌਰਮੈਂਟ ਨੌਕਰੀ ਕਰਦਾ ਹੈ, ਸਕੂਲ ਟੀਚਰ ਹੈ, ਤੇ ਉਹਦੇ ਕੋਲ ਚਾਰ ਪੈਸੇ ਹੈਗੇ ਨੇ। ਉਹਨਾਂ ਦੇ ਘਰ ਦੇ ਵਿੱਚ ਟੈਲੀਵਿਜ਼ਨ ਵੀ ਹੈਗਾ ਤੇ ਫਰਿੱਜ ਵੀ ਹੈਗੀ ਆ, ਹੋਰ ਸਹੂਲਤਾਂ ਵੀ ਹੈਗੀਆਂ ਨੇ। ਪਰ ਜਦੋਂ ਕਿ ਵਲੀਦ ਦੇ ਘਰੇ, ਜਾਣੀ ਉਹਦੇ ਮੁੰਡੇ ਜਬਰਾਨ ਤੇ ਉਹਦੀ ਬੇਟੀ ਨੁਸਰਤ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ। ਉਹ ਵਿਚਾਰੇ ਗਰੀਬੀ 'ਚ ਰਹਿੰਦੇ ਨੇ। ਉਹਨਾਂ ਕੋਲ ਪਾਠ ਕਰਨ ਤੋਂ ਬਿਨਾਂ, ਦੁਆਵਾਂ ਨੂੰ ਯਾਦ ਕਰਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਥੋੜ੍ਹੇ ਬਹੁਤੇ ਘਰ ਦੇ ਕੰਮ ਨੇ ਜਿਹੜੇ ਕਦੇ-ਕਦੇ ਉਹ ਕਰਾਉਂਦੇ ਨੇ ਆਪਣੀ ਮਾਂ ਦੇ ਨਾਲ, ਤੇ ਜਾਂ ਫਿਰ ਮੌਲਵੀ ਹੈ ਜਿਹੜਾ ਮਦਰਸੇ ਦਾ, ਉਹ ਕਦੇ-ਕਦੇ ਜਬਰਾਨ ਨੂੰ ਦੁਕਾਨ ਤੇ ਕੁਝ ਲੈਣ ਲਈ ਭੇਜ ਦਿੰਦਾ। ਤਾਂ ਉੱਥੋਂ ਲੈ ਕੇ ਜਿਹੜੇ ਪੈਸੇ ਬਚਦੇ ਨੇ, ਉਹਦੇ ਵਿੱਚੋਂ ਕਈ ਵਾਰ ਉਹ ਸੋਚਦਾ ਕਿ ਮੈਂ ਥੋੜ੍ਹੇ ਜਿਹੇ ਆਪਣੇ ਕੋਲ ਰੱਖ ਲਵਾਂ, ਜਾਣੀ ਵਿੱਚੋਂ ਚੋਰੀ ਕਰ ਲਵਾਂ। ਪਹਿਲਾਂ ਪਹਿਲਾਂ ਉਹ ਡਰਦਾ, ਪਰ ਹੌਲੀ ਹੌਲੀ ਗਰੀਬੀ ਦਾ ਮਾਰਿਆ, ਤੰਗੀ ਦਾ ਮਾਰਿਆ, ਉਹ ਪੈਸੇ ਚੋਰੀ ਕਰਨੇ ਸ਼ੁਰੂ ਕਰ ਦਿੰਦਾ, ਕਦੇ ਪੰਜ ਪੈਸੇ, ਕਦੇ ਦਸ ਪੈਸੇ। ਤੇ ਉਹਦਾ ਇਹ ਨਿਸ਼ਾਨਾ ਇਹ ਹੈ ਕਿ ਮੈਂ ਕਦੇ ਚਵਾਨੀ ਚੋਰੀ ਕਰਨੀ ਆ। ਕਹਾਣੀ ਅੱਜ ਤੋਂ ਤੀਹ ਸਾਲ ਪਹਿਲਾਂ ਦੀ ਹੈ। ਤੀਹ ਤੀਹ ਸਾਲ ਪਹਿਲਾਂ ਦੀ ਕਹਾਣੀ ਦੇ ਵਿੱਚ, ਕਿਉਂਕਿ ਉਦੋਂ ਚਵਾਨੀ ਅਠਿਆਨੀ ਦੀ ਥੋੜ੍ਹੀ ਬਹੁਤੀ ਕੀਮਤ ਹੈਗੀ ਸੀ, ਤਾਂ ਉਹ ਚਵਾਨੀ ਚੋਰੀ ਕਰਨੀ ਚਾਹੁੰਦਾ। ਤੇ ਇੱਕ ਦਿਨ ਉਹ ਆਉਂਦਾ ਹੋਇਆ ਜਦੋਂ ਦੇਖਦਾ ਕਿ ਅੱਜ ਪੰਜਾਹ ਪੈਸੇ ਮੁੜੇ ਨੇ, ਤਾਂ ਉਹਦੇ ਵਿੱਚੋਂ ਚਵਾਨੀ ਬਚਾ ਕੇ ਆਪਣੀ ਜਿਹੜਾ ਹੈਗਾ ਜੇਬ ਦੇ ਉੱਤੇ ਲੁਕੋ ਲੈਂਦਾ ਤੇ ਉਹ ਵਾਪਸ ਨਹੀਂ ਕਰਦਾ ਹੈਗਾ। ਮੌਲਵੀ ਹਮੇਸ਼ਾ ਉਹਤੇ ਯਕੀਨ ਕਰ ਲੈਂਦਾ, ਪਰ ਅੱਜ ਉਹਨੂੰ ਲੱਗਿਆ ਕਿ ਪੈਸੇ ਜ਼ਿਆਦਾ ਕੱਟੇ ਗਏ ਨੇ, ਤੇ ਉਹਨੂੰ ਪੁੱਛਦਾ ਵੀ ਤੈਨੂੰ ਕਿੰਨੇ ਪੈਸੇ ਦੇ ਮੋੜੇ ਨੇ? ਉਹਨੇ ਉਹਨੇ ਦੱਸਿਆ ਮੈਨੂੰ ਇੰਨੇ ਪੈਸੇ ਮੋੜੇ ਨੇ ਜਿੰਨੇ ਮੈਂ ਤੁਹਾਨੂੰ ਦੇਤੇ ਨੇ। ਤੇ ਕਹਿੰਦਾ ਬਾਕੀ ਪੈਸੇ ਉਹ ਰੱਖ ਗਿਆ ਦੁਕਾਨਦਾਰ? ਕਹਿੰਦਾ ਜੀ ਹਾਂ, ਦੁਕਾਨਦਾਰ ਰੱਖ ਗਿਆ। ਉਹ ਕਹਿੰਦਾ ਚੱਲ ਮੇਰੇ ਨਾਲ ਚੱਲ। ਤਾਂ ਉਹਦੀ ਬਾਂਹ ਫੜ ਕੇ ਉਹਨੂੰ ਲੈ ਜਾਂਦਾ, ਸਾਰੀ ਜਮਾਤ ਦੇਖ ਰਹੀ ਹੈ, ਤੇ ਉਹ ਦੁਕਾਨਦਾਰ ਉਹਨੂੰ ਲੈ ਕੇ ਜਾਂਦਾ ਹੈ। ਤੇ ਦੁਕਾਨਦਾਰ ਦੇ ਕੋਲ ਲਿਜਾ ਕੇ ਉਹ ਮੌਲਵੀ ਹੈ ਜਿਹੜਾ ਪੁੱਛਦਾ ਕਿ ਤੂੰ ਕਿੰਨੇ ਪੈਸੇ ਵਾਪਸ ਕੀਤੇ ਨੇ? ਉਹਨੇ ਦੱਸਿਆ ਮੈਂ ਤੈਨੂੰ ਪੂਰੇ ਪੈਸੇ ਵਾਪਸ ਕੀਤੇ ਨੇ। ਫਿਰ ਉਹ ਪਤਾ ਲੱਗਦਾ ਕਿ ਚਵਾਨੀ ਰੱਖ ਗਿਆ। ਉਹ ਮੰਨ ਵੀ ਜਾਂਦਾ। ਬਾਅਦ ਦੇ ਵਿੱਚ ਉਹਨੂੰ ਕੰਨ ਫੜਾਏ ਜਾਂਦੇ ਨੇ, ਤੇ ਮੌਲਵੀ ਜਦੋਂ ਆ ਕੇ ਉਹਨੂੰ ਬੱਚਿਆਂ ਦੇ ਸਾਹਮਣੇ ਸਜ਼ਾ ਦਿੰਦਾ, ਤਾਂ ਸਾਰੇ ਬੱਚਿਆਂ ਦੇ ਸਾਹਮਣੇ ਉਹਨੂੰ ਬੜੀ ਬੇਇੱਜ਼ਤੀ ਮਹਿਸੂਸ ਹੁੰਦੀ ਆ। ਸਾਰੀ ਜਮਾਤ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਚੋਰੀ ਕੀਤੀ ਆ। ਸਾਰੇ ਬੱਚੇ ਆਪੋ ਆਪਣੇ ਘਰੇ ਜਾ ਕੇ ਵੀ ਦੱਸਦੇ ਨੇ, ਪਰ ਉਹ ਰਸਤੇ ਦੇ ਵਿੱਚ ਆਪਣੀ ਭੈਣ ਨੂੰ ਮਨਾ ਲੈਂਦਾ ਕਿ ਤੂੰ ਘਰੇ ਜਾ ਕੇ ਨਾ ਦੱਸੀਂ, ਤੇ ਭੈਣ ਨਹੀਂ ਦੱਸਦੀ ਹੈਗੀ ਤੇ ਉਹਦੀ ਗੱਲ ਮੰਨ ਲੈਂਦੀ ਹੈ, ਭਰਾ ਨੂੰ ਬਚਾ ਲੈਂਦੀ ਹੈ। ਇਸ ਤਰੀਕੇ ਨਾਲ ਨਾਵਲ ਦੀ ਕਹਾਣੀ ਹੌਲੀ ਹੌਲੀ ਅੱਗੇ ਵੱਧਦੀ ਆ। ਇੱਕ ਦਿਨ ਉਹ ਆਪਣੇ ਭਰਾ ਦੇ ਘਰੇ, ਜਦੋਂ ਚਾਚੇ ਚਾਚੇ ਦਾ ਮੁੰਡਾ ਜਿਹੜਾ ਉਹਦੇ ਘਰੇ ਜਾਂਦਾ, ਤਾਂ ਉਹਦੀ ਚਾਚੀ ਆਪਦੇ ਬੱਚਿਆਂ ਨੂੰ ਭੇਜਣ ਤੋਂ ਮਨਾ ਕਰ ਦਿੰਦੀ ਹੈ ਕਿ ਤੂੰ ਪੜ੍ਹਦਾ ਨਹੀਂ ਹੈਗਾ, ਸਾਡੇ ਬੱਚੇ ਤਾਂ ਪੜ੍ਹਦੇ ਨੇ। ਬਾਅਦ ਦੇ ਵਿੱਚ ਉਹ ਜਦੋਂ ਇੱਕ ਦੋਸਤ ਦੇ ਘਰੇ ਜਾਂਦਾ ਆਪਣਾ ਪਤੰਗ ਲੈਣ ਲਈ, ਤਾਂ ਦੋਸਤ ਨੂੰ ਉਹਨੇ ਪਤੰਗ ਦਿੱਤਾ ਸੀ, ਤਾਂ ਦੋਸਤ ਦੀ ਭੈਣ ਦਰਵਾਜ਼ਾ ਖੋਲ੍ਹਣ ਆਉਂਦੀ ਹੈ ਤੇ ਉਹਨੂੰ ਦੇਖ ਕੇ ਉਹ ਮੂੰਹ ਬੁਰਾ ਜਿਹਾ ਬਣਾ ਲੈਂਦੀ ਆ। ਫਿਰ ਉਹ ਅੰਦਰ ਜਾ ਕੇ ਕਹਿੰਦੀ ਆ ਕਿ ਵੀਰੇ, ਤੈਨੂੰ ਉਹ ਮੁੰਡਾ ਮਿਲਣ ਆਇਆ ਜਿਬਰਾਨ, ਜਿਹੜਾ ਜਿਹਨੇ ਚਵਾਨੀ ਚੋਰੀ ਕੀਤੀ ਸੀ, ਤੈਨੂੰ ਚਵਾਨੀ ਚੋਰ ਮਿਲਣ ਆਇਆ।
ਤਾਂ ਉਹਨੂੰ ਇਹ ਗੱਲ ਬੜੀ ਬੁਰੀ ਲੱਗਦੀ ਆ ਤੇ ਬਾਅਦ ਦੇ ਵਿੱਚ ਉਹ ਸੋਚਦਾ ਕਿ ਇਹ ਇਹਦੀ ਭੈਣ ਮੈਨੂੰ ਬੁਰਾ ਮੰਨਦੀ ਆ, ਲੋਕ ਮੈਨੂੰ ਬੁਰਾ ਮੰਨਦੇ ਨੇ। ਉਹ ਆਪਣੇ ਆਪ ਨੂੰ ਸੁਧਾਰਨ ਦਾ ਯਤਨ ਤਾਂ ਕਰਦਾ, ਪਰ ਉਹ ਤੋਂ ਫੇਰ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ। ਤਾਂ ਇਸ ਤਰੀਕੇ ਨਾਲ ਫਿਰ ਐਵੇਂ ਇੱਕ ਦਿਨ ਉਹ ਪੜ੍ਹ ਕੇ ਆ ਰਿਹਾ ਤਾਂ ਰਸਤੇ ਦੇ ਵਿੱਚ ਉਹਦਾ ਇੱਕ ਦੋਸਤ ਆਪਣੇ ਘਰ ਦੇ ਬਾਹਰ ਫੋਨ ਤੇ ਗੱਲਾਂ ਕਰ ਰਿਹਾ ਤੇ ਉਹ ਦੇਖਦਾ ਵੀ ਇਹ ਕਿਹੜਾ ਫੋਨ ਆ ਜਿਹਨੂੰ ਉਹ ਘਰ ਦੇ ਬਾਹਰ ਲਈ ਬੈਠਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਤਾਂ ਲੈਂਡਲਾਈਨ ਹੀ ਕਿਸੇ ਕਿਸੇ ਘਰ ਹੁੰਦਾ ਸੀ। ਤੇ ਫਿਰ ਉਹ ਦੇਖਦਾ ਤਾਂ ਉਹ ਦੋਸਤ ਕਹਿੰਦਾ, ਉਹ ਇਹ ਮੇਰੇ ਕੋਲ ਫੋਨ ਹੈ, ਦੇਖ ਬਿਨਾਂ ਤਾਰ ਤੋਂ ਫੋਨ ਹੈ ਇਹ, ਇਹਨੂੰ ਮੋਬਾਈਲ ਕਹਿੰਦੇ ਨੇ। ਮੋਬਾਈਲ ਦੋਸਤੋਂ ਤੋਂ ਚੱਲੇ ਹੀ ਚੱਲਿਆ ਸੀ। ਤਾਂ ਫਿਰ ਉਹ ਪੁੱਛਦਾ ਵੀ ਇਹ ਮੋਬਾਈਲ ਕਿਵੇਂ ਚੱਲਦਾ? ਉਹ ਕਹਿੰਦਾ ਦੇਖ ਸੱਚੀ ਮੁੱਚੀ ਦਾ ਫੋਨ ਹੈ। ਉਹ ਕਹਿੰਦਾ ਨਹੀਂ, ਸੱਚੀ ਮੁੱਚੀ ਦਾ ਨਹੀਂ ਹੋ ਸਕਦਾ, ਤਾਰ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਹੋ ਸਕਦੀ। ਉਹ ਕਹਿੰਦਾ ਲੈ ਤੂੰ ਕੰਨ ਨਾਲ ਲਾ ਕੇ ਦੇਖ। ਉਹ ਕੰਨ ਨਾਲ ਲਾਉਂਦਾ ਤਾਂ ਫਿਰ ਉਹ ਕਹਿੰਦਾ ਬੋਲ ਹੈਲੋ ਹੈਲੋ। ਉਹ ਥੋੜ੍ਹੀ ਥੋੜ੍ਹੀ ਆਵਾਜ਼ 'ਚ ਹੌਲੇ ਹੌਲੇ ਕਹਿੰਦਾ ਤਾਂ ਸਾਹਮਣੇ ਉਹ ਦੂਜਾ ਬੰਦਾ ਜਿਹੜਾ ਬੋਲ ਰਿਹਾ, ਉਹ ਬੱਚੇ ਦੀ ਮਾਸੀ ਦਾ ਮੁੰਡਾ, ਤਾਂ ਉਹ ਕਹਿੰਦਾ ਗਾਲ ਕੱਢ ਕੇ ਕਹਿੰਦਾ ਕਿ ਤੂੰ ਤੂੰ ਉੱਚੀ ਨਹੀਂ ਬੋਲ ਸਕਦਾ, ਤੂੰ ਕੁਛ ਖਾਂਦਾ ਨਹੀਂ, ਤੇਰੇ 'ਚ ਜਾਨ ਨਹੀਂ ਹੈਗੀ। ਤਾਂ ਉਹ ਗਾਲ ਸੁਣ ਕੇ ਉਹਨੂੰ ਬੁਰਾ ਲੱਗਦਾ ਤੇ ਉਹਦਾ ਫੋਨ ਫੜਾ ਕੇ ਉਹ ਭੱਜ ਜਾਂਦਾ। ਤਾਂ ਇਸ ਤਰ੍ਹਾਂ ਉਹਨੂੰ ਕਦੇ ਚੋਰ ਸੁਣਨਾ ਪੈਂਦਾ ਆਪਣੇ ਆਪ ਨੂੰ, ਕਦੇ ਉਹਨੂੰ ਗਾਲ ਖਾਣੀ ਪੈਂਦੀ ਹੈ ਤੇ ਘਰ ਦੇ ਵਿੱਚ ਵੀ ਉਹਦੇ ਗਾਲਾਂ ਪੈਂਦੀਆਂ ਰਹਿੰਦੀਆਂ ਨੇ। ਮੌਲਵੀ ਵੀ ਉਹਨੂੰ ਪਿੱਟਦਾ, ਕਦੇ ਕੁਟਾਈ ਕਰਦਾ ਰਹਿੰਦਾ ਉਹਦੀ, ਉਹਦਾ ਬਾਪ ਵੀ ਉਹਨੂੰ ਉਹ ਤੇ ਖਿੱਚਦਾ ਰਹਿੰਦਾ। ਚਾਚਾ ਇਸ ਲਈ ਦੁਖੀ ਹੋ ਕੇ ਉਹਨੂੰ ਟੋਕਦਾ ਕਿ ਤੂੰ ਦੁਨਿਆਵੀ ਪੜ੍ਹਾਈ ਨਹੀਂ ਪੜ੍ਹਦਾ, ਸਕੂਲ 'ਚ ਨਹੀਂ ਪੜ੍ਹਦਾ ਹੈਗਾ, ਤੂੰ ਪਿੱਛੇ ਰਹਿ ਜਾਏਗਾ, ਤੂੰ ਮੌਲਵੀ ਬਣ ਕੇ ਕੀ ਕਰੇਗਾ ਦੁਨੀਆ ਦੇ ਵਿੱਚ। ਫਿਰ ਇਹਨਾਂ ਦਿਨਾਂ ਦੇ ਵਿੱਚ ਹੀ ਉਹਦਾ ਬਾਪ ਹੈ ਜਿਹੜਾ ਕਿਸੇ ਧਾਰਮਿਕ ਯਾਤਰਾ ਤੇ ਚਲੇ ਜਾਂਦਾ ਹੈ। ਉਹਦੀ ਮਾਂ ਉਹਨੂੰ ਦੱਸਦੀ ਹੈ ਕਿ ਮੈਂ ਮੇਰੇ ਤੀਜਾ ਬੱਚਾ ਹੋਣ ਵਾਲਾ, ਤੂੰ ਸਫ਼ਰ ਤੇ ਨਾ ਜਾ। ਪਰ ਉਹ ਕਹਿੰਦਾ ਕੋਈ ਨਹੀਂ, ਰੱਬ ਰਾਖਾ, ਅੱਲਾ ਸਭ ਕੁਝ ਕਰੂ, ਅੱਲਾ ਨੂੰ ਦੁਆ ਕਰਿਓ, ਸਭ ਕੁਝ ਠੀਕ ਹੀ ਰਹੂਗਾ। ਉਹਦੇ ਬਾਪ ਦਾ ਇੰਨਾ ਯਕੀਨ ਹੈ ਕਿ ਅੱਲਾ ਤੋਂ ਦੁਆ ਕਰਨ ਦੇ ਨਾਲ ਸਭ ਕੁਝ ਠੀਕ ਹੋ ਜਾਂਦਾ। ਨਾਵਲ ਦਾ ਨਾਮ ਹੈ Alla Meean Da Karkhana। ਤਾਂ ਬੱਚੇ ਨੂੰ ਸ਼ੱਕ ਹੁੰਦੀ ਹੈ ਕਿ ਵੀ ਸਾਡਾ ਸਾਰਾ ਕੁਝ ਠੀਕ ਕਿਉਂ ਨਹੀਂ ਹੁੰਦਾ ਹੈਗਾ, ਅੱਲਾ ਮੀਆਂ ਆਪਣੇ ਕਾਰਖਾਨੇ ਦੇ ਵਿੱਚ ਸਾਡੀਆਂ ਖੁਸ਼ੀਆਂ ਕਿਉਂ ਨਹੀਂ ਬਣਾਉਂਦਾ ਹੈਗਾ, ਜੇ ਲੋਕਾਂ ਨੂੰ ਬਣਾ ਬਣਾ ਭੇਜਦਾ ਆਪਣੇ ਕਾਰਖਾਨੇ 'ਚ, ਸਾਨੂੰ ਕਿਉਂ ਨਹੀਂ ਖੁਸ਼ੀਆਂ ਬਣਾ ਕੇ ਭੇਜਦਾ। ਤਾਂ ਇਸ ਦੌਰਾਨ ਉਹਦੇ ਪਿਤਾ ਵੱਲੋਂ ਖਬਰ ਆਉਂਦੀ ਹੈ ਕਿ ਉਹ ਪੁਲਿਸ ਨੇ ਫੜ ਲਿਆ, ਕਿਉਂਕਿ ਉਹ ਅੱਤਵਾਦੀ ਗਤੀਵਿਧੀਆਂ ਸ਼ਾਮਲ ਹੈ ਗੁਜਰਾਤ ਦੇ ਵਿੱਚ, ਤੇ ਉਹਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ। ਤੇ ਬਾਅਦ ਦੇ ਵਿੱਚ ਘਰੇ ਖਾਣ ਪੀਣ ਨੂੰ ਕੁਛ ਨਹੀਂ, ਮਾਂ ਮੁਰਗੇ ਮੁਰਗੀਆਂ ਘਰ 'ਚ ਰੱਖੇ ਹੋਏ ਨੇ। ਪਹਿਲਾਂ ਉਹਨਾਂ ਦੀਆਂ ਮੁਰਗੀਆਂ ਨੂੰ, ਮੁਰਗੀ ਦੇ ਬੱਚਿਆਂ ਨੂੰ ਬਿੱਲੀ ਖਾ ਜਾਂਦੀ ਹੈ, ਇੱਕ ਮੁਰਗੀ ਨੂੰ ਬਿੱਲੀ ਖਾ ਜਾਂਦੀ ਹੈ, ਇੱਕੋ ਇੱਕੋ ਮੁਰਗੀ ਬਚਦੀ ਆ ਤਾਂ ਪਰ ਉਹ ਬਿੱਲੀ ਉਹ ਮੁਰਗੀ ਵੀ ਉਹਨਾਂ ਨੂੰ ਵੇਚਣੀ ਪੈ ਜਾਂਦੀ ਹੈ, ਕਿਉਂਕਿ ਪਿਤਾ ਜੇਲ੍ਹ ਦੇ ਵਿੱਚ ਹੈ, ਮਾਂ ਬੱਚੇ ਨੂੰ ਜਨਮ ਦੇਣ ਵਾਲੀ ਹੈ ਤੇ ਘਰ ਦੇ ਵਿੱਚ ਪੈਸਾ ਕੋਈ ਹੈ ਨਹੀਂ। ਉਹ ਮੁਰਗੀ ਨੂੰ ਵੇਚ ਕੇ ਆਉਂਦੇ ਨੇ ਤੇ ਉਹ ਮੁਰਗੀ ਨੂੰ ਦੇਖਣ ਲਈ ਵੀ ਜਾਂਦੇ ਨੇ ਉੱਧਰ ਵੀ ਸਾਡੀ ਮੁਰਗੀ ਉਹਨਾਂ ਨੇ ਕਿਵੇਂ ਰੱਖੀ ਹੋਈ ਆ। ਪਰ ਇੱਕ ਦਿਨ ਉਹ ਜਾਂਦੇ ਨੇ ਤਾਂ ਉਹਦੇ ਖੰਭ ਦਿਖਾਈ ਦਿੰਦੇ ਨੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਮੁਰਗੀ ਨੂੰ ਮਾਰ ਕੇ ਖਾ ਲਿਆ ਇਹਨਾਂ ਨੇ, ਤੇ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਦਾ। ਫਿਰ ਉਹਨਾਂ ਦੀ ਮਾਂ ਵੀ ਮਰ ਜਾਂਦੀ ਆ। ਜਦੋਂ ਮਾਂ ਮਰ ਜਾਂਦੀ ਆ, ਬੱਚੇ ਇਕੱਲੇ ਰਹਿ ਜਾਂਦੇ ਨੇ। ਚਾਚਾ ਚਾਚੀ, ਚਾਚੀ ਤਾਂ ਚਾਹੁੰਦੀ ਨਹੀਂ ਹੈਗੀ, ਪਰ ਚਾਚਾ ਚਾਹੁੰਦਾ ਹੈ ਕਿ ਬੱਚਿਆਂ ਨੂੰ ਇਕੱਲੇ ਨਾ ਛੱਡੀਏ, ਇਸ ਲਈ ਉਹ ਆਪਣੇ ਘਰ ਲੈ ਆਉਂਦੇ ਨੇ। ਆਪਣੇ ਘਰ ਲਿਆ ਕੇ ਥੋੜ੍ਹੇ ਦਿਨਾਂ ਦੇ ਬਾਅਦ ਹੀ ਚਾਚੇ ਚਾਚੀ ਦੀ ਲੜਾਈ ਵੱਧਦੀ ਜਾਂਦੀ ਆ, ਤਣਾਅ ਵੱਧਦਾ ਜਾਂਦਾ ਘਰ 'ਚ। ਚਾਚੇ ਦੀ ਵੀ ਮੌਤ ਹੋ ਜਾਂਦੀ ਹੈ। ਫਿਰ ਚਾਚੀ ਹੈ ਜਿਹੜੀ ਉਹ ਮੁੰਡੇ ਨੂੰ ਘਰੋਂ ਬਾਹਰ ਕੱਢ ਦਿੰਦੀ ਹੈ, ਜਿਬਰਾਨ ਨੂੰ, ਤੇ ਉਹ ਰਾਤ ਨੂੰ ਭਟਕਦਾ ਫਿਰਦਾ ਇੱਧਰ ਉੱਧਰ। ਪਹਿਲਾਂ ਆਪਦੇ ਘਰ ਦਾ ਦਰਵਾਜ਼ਾ ਦੇਖਦਾ, ਉਹ ਲੌਕ ਲੱਗਿਆ ਹੋਇਆ, ਜਿੰਦਾ ਲੱਗਿਆ ਉੱਥੇ।
ਤੇ ਫਿਰ ਉਹ ਇੱਧਰ ਉੱਧਰ ਫਿਰਦਾ ਤਾਂ ਉਹਨੂੰ ਮੌਲਵੀ ਲੈ ਜਾਂਦਾ, ਮੌਲਵੀ ਆਪਣੇ ਕੋਲ ਰੱਖ ਲੈਂਦਾ ਤੇ ਉਹਨੂੰ ਅਗਲਾ ਮੌਲਵੀ ਬਣਾਉਣ ਲਈ ਤਿਆਰ ਕਰਨਾ ਸ਼ੁਰੂ ਕਰ ਦਿੰਦਾ, ਉਹਨੂੰ ਪੜ੍ਹਾਈ ਕਰਾਉਣ ਲੱਗ ਜਾਂਦਾ। ਫਿਰ ਉਹ ਕਦੇ-ਕਦੇ ਮੌਲਵੀ ਦੀ ਬੱਕਰੀ ਚਾਰਨ ਲਈ ਜੰਗਲ ਵੱਲ ਜਾਂਦਾ, ਜਿੱਥੇ ਉਹ ਕਬਰਸਤਾਨ ਦੇ ਵਿੱਚ ਆਪਦੀ ਮਾਂ ਦੀ ਤੇ ਆਪਣੇ ਚਾਚੇ ਦੀ ਕਬਰ ਵੀ ਦੇਖਦਾ। ਹੁਣ ਬੱਚੇ ਦੀ ਜਿਹੜੀ ਸਿਆਣਪ ਹੈ, ਉਹ ਇੱਥੋਂ ਦਿਖਾਈ ਦਿੰਦੀ ਹੈ ਵੀ ਉਹ ਬੱਚਾ ਚੰਗਾ ਹੈਗਾ, ਉਹਨੂੰ ਸਿੱਖਿਆ ਨਹੀਂ ਚੰਗੀ ਮਿਲੀ ਹੋਈ ਹੋਈ ਉਹਨੂੰ ਧਿਆਨ ਨਾਲ ਉਹਦੀ ਪਰਵਰਿਸ਼ ਚੰਗੀ ਨਹੀਂ ਹੋਈ। ਉਹ ਚੰਗਿਆਈ ਉਹਦੀ ਇਸ ਗੱਲੋਂ ਪਤਾ ਲੱਗਦੀ ਆ ਕਿ ਉਹ ਆਪਣੀ ਮਾਂ ਦੀ ਜਿਹੜੀ ਕਬਰ ਹੈ, ਜਿਹੜੀ ਕਿ ਹੁਣ ਖਿੱਲਰ ਰਹੀ ਹੈ, ਉਹਦੀ ਮਿੱਟੀ ਡਿੱਗ ਰਹੀ ਆ, ਤਾਂ ਉਹਨੂੰ ਦੁਬਾਰਾ ਮਿੱਟੀ ਲਾ ਕੇ ਠੀਕ ਕਰਦਾ, ਉਹਦੇ ਤੇ ਉੱਗੇ ਹੋਏ ਘਾਹ ਨੂੰ ਪੱਟਦਾ ਤੇ ਫਿਰ ਉਹਦੇ ਉੱਤੇ ਕੁਤਬਾ ਵੀ ਲਾਉਂਦਾ। ਕੁਤਬਾ ਦੋਸਤੋ ਹੁੰਦਾ ਜਿਹੜਾ ਕਬਰਾਂ ਦੇ ਸਿਰਹਾਣੇ ਵਾਲੇ ਪਾਸੇ ਇੱਕ ਪੱਥਰ ਲੱਗਿਆ ਹੁੰਦਾ ਜਾਂ ਲੱਕੜ ਦਾ ਲੱਗਿਆ ਹੋ ਸਕਦਾ ਹੈ, ਜਿਹਤੇ ਉਹਦਾ ਨਾਮ ਲਿਖਿਆ ਹੁੰਦਾ ਮਰਨ ਵਾਲੇ ਦਾ ਤੇ ਉਹਦੇ ਬਾਰੇ ਕੋਈ ਦੋ ਲਾਈਨਾਂ ਲਿਖੀਆਂ ਹੁੰਦੀਆਂ ਨੇ। ਇਸ ਤਰੀਕੇ ਨਾਲ ਜਿਹੜਾ ਇਹਦਾ ਮੁੱਖ ਪਾਤਰ ਆ ਜਿਬਰਾਨ, ਉਹ ਫਿਰ ਮਸਜਿਦ ਦੇ ਵਿੱਚ ਹੀ ਬਣ ਕੇ ਰਹਿ ਜਾਂਦਾ। ਤਾਂ ਤੁਸੀਂ ਨਾਵਲ ਪੂਰਾ ਪੜ੍ਹ ਸਕਦੇ ਹੋ। ਲਖਨਊ ਦੇ ਇਲਾਕੇ ਦੀ ਕਹਾਣੀ ਹੈ ਇਹ ਤੇ ਮੁਸਲਮਾਨਾਂ ਦੇ ਜੀਵਨ ਬਾਰੇ ਲਿਖਿਆ ਬੜਾ ਯਥਾਰਥਕ ਨਾਵਲ ਆ। ਖਾਸ ਕਰਕੇ ਬੱਚਿਆਂ ਦੀ ਮਾਨਸਿਕਤਾ ਨੂੰ ਬਿਆਨ ਕਰਨ ਵਾਲਾ ਨਾਵਲ ਹੈ ਤੇ ਮੁਸਲਮਾਨਾਂ ਦੀ ਹ- ਜਿਹੜੀ ਅੱਜ ਕੱਲ੍ਹ ਦੇ ਹਾਲਾਤ ਨੇ, ਉਹਨਾਂ ਨੂੰ ਵੀ ਇਹ ਨਾਵਲ ਪੇਸ਼ ਕਰਦਾ। ਸੋ Alla Meean Da Karkhana। ਸ਼ੁਕਰੀਆ।